ਤੇ ਬਹੁਤ ਸਾਰੇ ਡੈਮ ਨੇ, ਉਹਨਾਂ ਨੂੰ ਵੀ ਅਧਿਸੂਚਿਤ ਪਾਣੀ ਡਿਕਲੇਅਰ ਕੀਤਾ ਹੋਇਆ। ਉੱਨੀ ਸੌ ਚੌਦਾਂ ਤੋਂ ਹਰ ਸਾਲ ਇਹਨਾਂ ਦੀ ਹਰ ਬੋਲੀ ਹੁੰਦੀ ਹੈਗੀ ਤੇ ਜੋ ਵੀ ਕਿਸਾਨ ਵੀ ਓਪਨ ਬੋਲੀ ਰਾਹੀਂ ਵੱਧ ਰੇਟ ਦਿੰਦਾ ਹੈਗਾ, ਉਹਨੂੰ ਇਹ ਠੇਕਾ ਮਿਲ ਜਾਂਦਾ ਹੈ। ਇਸੇ ਤਰ੍ਹਾਂ ਜਿਹੜੇ ਡੈਮ ਨੇਗੇ, ਉਹਨਾਂ ਦੀ ਵੀ ਬੋਲੀ ਕਰਾਈ ਜਾਂਦੀ ਹੈਗੀ, ਉਹਨਾਂ ਦਾ ਪੰਜ ਸਾਲਾਂ ਦਾ ਠੇਕਾ ਦਿੱਤਾ ਜਾਂਦਾ ਹੈਗਾ।
ਇਹਨਾਂ ਨੇ ਮੰਗ ਸਰਕਾਰ ਤੱਕ ਪਹੁੰਚਾ ਦਿੱਤੀ ਹੈ। ਵੇਖੋ, ਇਹਦੇ ਚ ਇਹਨਾਂ ਦੇ ਜੋ ਇਹਨਾਂ ਦੇ ਕੋਲ ਹੈਸੀਅਤ ਹੈਗਾ ਸੀ, ਇਹਨਾਂ ਨੇ ਤੁਹਾਨੂੰ ਦੱਸ ਦਿੱਤਾ। ਬਾਕੀ ਇਹ ਵੇਖੋ ਕਿਸੇ ਵੀ ਆਪਾਂ।
ਮੇਰਾ ਨਾਂ ਜੀ ਸਰਦਾਰ ਜਸਬੀਰ ਸਿੰਘ ਜੀ ਆਹਲੂਵਾਲੀਆ, ਪ੍ਰਧਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਅਸੀਂ ਅੱਜ ਹੋਏ ਹਾਂ ਜੀ ਇਕੱਠੇ ਜਿਹੜੇ ਹੜ੍ਹ ਪੀੜਤ ਕਿਸਾਨ ਆ ਜੀ। ਸਾਡੇ ਪਿਛਲੇ ਸਮੇਂ ਤੋਂ ਜੋ ਸਾਡੀਆਂ ਮਾਲਕੀਆਂ ਜ਼ਮੀਨਾਂ ਦੇ ਪਾਣੀ ਛੱਡ ਕੇ ਸਰਕਾਰ ਵੱਲੋਂ ਇੱਕ ਤਾਂ ਨਜਾਇਜ਼ ਕਬਜ਼ਾ ਕੀਤਾ ਹੋਇਆ ਜੀ, ਜੋ ਦਰਿਆਈ ਰੂਪ ਪਾਣੀ ਵਗਦਾ, ਜਿਹਨੂੰ ਤੁਸੀਂ ਦਰਿਆ ਕਹਿੰਦੇ ਹੋ, ਉਹ ਦਰਿਆ ਨਹੀਂ, ਉਹ ਸਾਡੀਆਂ ਦਾਦਿਆਂ ਪੜਦਾਦਿਆਂ ਦੀਆਂ ਜ਼ਮੀਨਾਂ ਸੀਗੀਆਂ। ਪਰ ਸਾਡੇ ਨਾਲ ਇੰਨਾ ਧੱਕਾ ਹੋਇਆ ਪਿਛਲੇ ਸੱਠ ਸਾਲਾਂ ਤੋਂ, ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ। ਇਹ ਉਹ ਕਿਸਾਨ ਨੇ ਜਿਨ੍ਹਾਂ ਦੇ ਦਾਦਿਆਂ ਪੜਦਾਦਿਆਂ ਦੀ ਜ਼ਮੀਨਾਂ ਦੇ ਵਿੱਚ ਵਹਿਣ ਪੈ ਕੇ ਦਰਿਆ ਬਣਿਆ ਹੋਇਆ, ਔਰ ਪਿਛਲੇ ਸਮੇਂ ਤੋਂ ਵੱਡੇ ਵੱਡੇ ਧੜਾੜਾਂ ਨੇ ਇਹ ਭੰਡੀ ਪ੍ਰਚਾਰ ਕਰਕੇ, ਗੁੰਮਰਾਹ ਕਰਕੇ ਸਾਨੂੰ ਇਹ ਕਹਿ ਦਿੱਤਾ ਵੀ ਇਹ ਲੋਕ ਦਰਿਆ ਦੀ ਜ਼ਮੀਨ ਵਾਹੁੰਦੇ ਨੇ, ਪਰ ਅਸੀਂ ਦਰਿਆ ਦੀ ਜ਼ਮੀਨ ਨਹੀਂ ਵਾਹੁੰਦੇ, ਦਰਿਆ ਸਾਡੀਆਂ ਮਾਲਕੀਆਂ ਜ਼ਮੀਨਾਂ ਵਿੱਚ ਪਾਇਆ ਹੋਇਆ ਹੈ। ਸੋ ਪਿਛਲੇ ਸੱਠ ਸਾਲਾਂ ਤੋਂ ਜਿਹੜੀ ਮੱਛੀ ਦੇ ਰੂਪ ਵਿੱਚ ਹਜ਼ਾਰਾਂ ਕਰੋੜ ਰੁਪਈਆ ਪੰਜਾਬ ਸਰਕਾਰ ਲੈ ਗਈ ਸੀ, ਉਸ ਨੂੰ ਅਸੀਂ ਹੁਣ ਸਾਡੇ ਕਿਸਾਨ ਜਾਗਰੂਕ ਹੋ ਗਏ ਨੇ, ਉਸ ਅਸੀਂ ਉਹਨੂੰ ਮੱਛੀ ਦੇ ਜਿਹੜਾ ਠੇਕੇ ਹੁੰਦੇ ਉਹਨਾਂ ਨੂੰ ਰੋਕਣ ਵਾਸਤੇ ਪਹਿਲਾਂ ਅਸੀਂ ਮੁੱਲਾਪੁਰ ਦਾਖਾ ਦੇ ਮੋਹੀ ਪਿੰਡ ਵਿੱਚ ਇੱਕ ਬੋਲੀ ਕੈਂਸਲ ਕਰਵਾਈ ਆ ਜੀ, ਫਿਰ ਇਹਨਾਂ ਕਪੂਰਥਲਾ ਦੇ ਵਿੱਚ ਰੱਖੀ ਆ ਜੀ, ਉੱਥੇ ਕੈਂਸਲ ਕਰਵਾਈ ਆ ਜੀ। ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਹਨਾਂ ਮੱਛੀ ਫਾਰਮ ਜਿਹੜਾ ਇਹਨਾਂ ਦਾ ਸਰਕਾਰ ਦਾ, ਉੱਥੇ ਅੱਜ ਬੋਲੀ ਰੱਖੀ ਗਈ ਹੈ ਸਾਡੀਆਂ ਮਾਲਕੀਆਂ ਜ਼ਮੀਨਾਂ ਦੀ, ਜਿਨ੍ਹਾਂ ਵਿੱਚੋਂ ਫੜ ਕੇ ਹਜ਼ਾਰਾਂ ਕਰੋੜ ਦੀ ਪਿਛਲੇ ਸਮੇਂ ਤੋਂ ਜਿਹੜੀ ਮੱਛੀ ਲੈ ਗਏ ਸਾਡੇ ਕਿਸਾਨਾਂ ਦੀ। ਔਰ ਸਾਡੇ ਮੱਛੀ ਛੱਡੋ, ਸਾਡੀ ਜ਼ਮੀਨਾਂ ਵਿੱਚੋਂ ਹਜ਼ਾਰਾਂ ਕਰੋੜ ਦੀ ਰੇਤਾ ਵੇਚਤੀ, ਸਿਰਫ ਇਹ ਕਹਿ ਕੇ ਕਿ ਇਹ ਦਰਿਆ ਦੀ ਜ਼ਮੀਨ ਹੈ। ਪਰ ਸਾਡੇ ਨਾਲ ਸਰਕਾਰ ਬੈਠ ਕੇ ਗੱਲ ਤਾਂ ਕਰੇ ਵੀ ਇਹ ਕਿਸਾਨਾਂ ਦੀ ਜ਼ਮੀਨ ਹੈ, ਇਹ ਸਾਡੇ ਮਾਲਕਾਂ ਮਾਲਕ ਨੇ, ਅਸੀਂ ਕਿਸਾਨ ਕੇ ਸਰਕਾਰ ਦੀ ਜ਼ਮੀਨ ਹੈ। ਪਰ ਅਫਸੋਸ, ਸਾਡੇ ਦਾਦਿਆਂ ਪੜਦਾਦਿਆਂ ਦੀ ਜ਼ਮੀਨਾਂ ਵਿੱਚ ਵਹਿਣ ਪੈਣ ਕਰਕੇ ਬਣੇ ਦਰਿਆ ਦੇ ਕਾਰਨ ਅੱਜ ਅਸੀਂ ਸੱਠ ਸਾਲ ਇਹ ਕਿਸਾਨ ਉਹ ਨੇ ਜਿਹੜੇ ਉੱਠ ਨਹੀਂ ਸਕੇ।
ਔਰ ਅੱਜ ਅਸੀਂ ਇੱਥੇ ਵਿਰੋਧ ਕਰਾਂਗੇ, ਮੱਛੀ ਦੇ ਠੇਕੇ ਨਹੀਂ ਹੋਣ ਦੇਵਾਂਗੇ। ਔਰ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਵੀ ਤੁਸੀਂ ਇਹ ਜਿਹੜਾ ਉੱਨੀ ਸੌ ਚੌਦਾਂ ਦਾ ਐਕਟ ਬਾਰੇ ਸਾਨੂੰ ਦੱਸਦੇ ਜਿਹੜੇ ਮਹਿਕਮੇ ਵਾਲੇ ਵੀ ਉੱਨੀ ਸੌ ਚੌਦਾਂ ਦਾ ਇੱਕ ਐਕਟ ਬਣਿਆ ਜਿਹਦੇ ਤਹਿਤ ਅਸੀਂ ਬੋਲੀ ਕਰਦੇ ਹਾਂ। ਮੈਂ ਕਿਹਾ ਜੀ ਉੱਨੀ ਸੌ ਸੰਤਾਲੀ ਵਿੱਚ ਦੇਸ਼ ਆਜ਼ਾਦ ਹੋ ਗਿਆ, ਸਾਡੇ ਤੇ ਉਹੀ ਕਾਨੂੰਨ ਲਾਗੂ ਰਹਿਣਗੇ। ਇਹਨਾਂ ਕਿਸਾਨਾਂ ਤੇ ਉਦੋਂ ਬੰਨ੍ਹ ਕਿੱਥੇ ਸੀ, ਹੁਣ ਤੇ ਸਾਨੂੰ ਬੰਨ੍ਹ ਲਾ ਕੇ ਮਾਰਿਆ ਗਿਆ। ਦੇਖੋ ਕਿੱਡੀ ਪੰਜਾਬ ਦੀ ਤਰਾਸਦੀ ਆ, ਅਠਾਨਵੇਂ ਪਰਸੈਂਟ ਲੋਕਾਂ ਨੂੰ ਪਾਣੀ ਤੋਂ ਦੂਰ ਕੀਤਾ ਗਿਆ, ਅਠਾਨਵੇਂ ਪਰਸੈਂਟ ਪਾਣੀ ਤੋਂ ਦੂਰ ਕਰਤਾ ਔਰ ਦੋ ਪਰਸੈਂਟ ਲੋਕ ਬੰਨਾਂ ਦੇ ਵਿਚਾਲੇ ਆ ਗਏ, ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਵਿੱਚ ਪਾਣੀ ਛੱਡ ਕੇ ਉਹਨਾਂ ਨੂੰ ਡੋਬਿਆ ਜਾ ਰਿਹਾ। ਔਰ ਪਿਛਲੇ ਸਮੇਂ ਤੋਂ ਤੁਸੀਂ ਜਾਣਦੇ ਹੋ ਮਾਝੇ ਔਰ ਦੁਆਬੇ ਮਾਲਵੇ ਵਿੱਚ ਪਾਣੀ ਦਾ ਲੈਵਲ ਜਿਹੜਾ ਧਰਤੀ ਦਾ ਕਿੰਨਾ ਥੱਲੇ ਜਾ ਚੁੱਕਾ ਹੈ। ਸਾਡੀ ਇਹ ਬੇਨਤੀ ਪੂਰੇ ਪੰਜਾਬ ਨੂੰ ਔਰ ਮੈਂ ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਕਰਦਾ ਵੀ ਆਓ ਇਕੱਠੇ ਹੋਈਏ, ਪੰਜਾਬ ਨੂੰ ਬਚਾਈਏ। ਕਿਹੜੀਆਂ ਤੁਸੀਂ ਗੱਲਾਂ ਕਰਦੇ ਹੋ ਫਸਲਾਂ ਦੀਆਂ? ਜੇ ਤੁਹਾਡੀ ਗੱਲ ਮੈਂ ਇੱਕ ਗੱਲ ਕਰਦਾ, ਜੇ ਵੀਹਾਂ ਸਾਲਾਂ ਨੂੰ ਤੁਸੀਂ ਕਿਹੜੀ ਫਸਲ ਬੀਜੇ ਬੀਜੋਗੇ ਮਾਲਵੇ ਵਿੱਚ, ਕਿਹੜੀ ਬੀਜੋਗੇ ਮਾਝੇ ਵਿੱਚ, ਕਿਹੜੀ ਬੀਜੋਗੇ ਦੁਆਬੇ ਵਿੱਚ? ਪਾਣੀ ਨਾ ਰਿਹਾ ਤੇ ਫਸਲ ਕਿੱਥੋਂ ਹੋਣੀ ਆ? ਜਿਹੜਾ ਸਾਡਾ ਇੱਕ ਪੰਜਾਬ ਦਾ ਸੋਮਾ ਸੀ ਪਾਣੀਆਂ ਦਾ, ਉਹਨੂੰ ਤੁਸੀਂ ਇੱਕ ਨਹਿਰ ਬਣਾ ਕੇ ਛੱਡ ਦਿੰਦੇ ਹੋ, ਹੜ੍ਹ ਆ ਜਾਂਦੇ ਆ, ਕੁਝ ਲੋਕ ਮਾਰੇ ਜਾਂਦੇ ਔਰ ਪਾਣੀ ਗਾਂਹ ਨਿਕਲ ਜਾਂਦਾ।
ਤੁਸੀਂ ਬੋਲੀ ਰੁਕਵਾ ਰਹੇ ਹੋ, ਫਿਰ ਅ, ਅਗਰ ਆਖਰ ਨੂੰ ਠੇਕਾ ਤੇ ਕਿਸੇ ਨੂੰ ਦੇਣਾ, ਕਿ ਉਹ ਠੇਕਾ ਤੁਹਾਨੂੰ ਦਿੱਤਾ ਜਾਵੇ?
ਬਿਲਕੁਲ ਜੀ, ਅਸੀਂ ਲਵਾਂਗੇ। ਅਸੀਂ ਆਪਦੇ ਕਿਸਾਨਾਂ ਨੂੰ ਕਵਾਂਗੇ ਮੱਛੀ ਫੜ ਕੇ ਵੇਚੀ ਜਾਵੇ ਤਾਂ ਜੋ ਉਹਨਾਂ ਦੇ ਪਰਿਵਾਰਾਂ ਦਾ ਪਾਲਣ ਪੋਸ਼ਣ ਹੋ ਸਕੇ।
ਲੱਗਦਾ ਨਹੀਂ ਸਰਕਾਰ ਧੱਕਾ ਕਰ ਰਹੀ ਹੈ ਜੀ?
ਜੇ ਧੱਕਾ ਹੁਣ ਸੱਠ ਸਾਲਾਂ ਤੋਂ ਧੱਕਾ ਸਹਿਣ ਕਰਦੇ ਆਏ ਨੇ, ਕਿਸਾਨਾਂ ਨੂੰ ਪਤਾ ਨਹੀਂ ਲੱਗਾ, ਪਰ ਅੱਜ ਅਸੀਂ ਧੱਕਾ ਨਹੀਂ ਹੋਣ ਦੇਵਾਂਗੇ। ਸਾਡੀ ਪੰਜਾਬ ਦੀ ਜਥੇਬੰਦੀ ਪੂਰੇ ਸਾਰੇ ਚੌਂ ਪੰਜਾਂ ਜ਼ਿਲ੍ਹਿਆਂ ਵਿੱਚ ਜਿਹੜੀਆਂ ਕਮੇਟੀਆਂ ਬਣ ਚੁੱਕੀਆਂ ਨੇ, ਅੱਜ ਸਿਰਫ ਅਸੀਂ ਇਹ ਜਿਹੜਾ ਤਰਨਤਾਰਨ ਦੇ ਇਹ ਅਧਿਕਾ ਸਾਡੇ ਜਿਹੜੇ ਕਿਸਾਨ ਆਗੂ ਨੇ, ਇਹ ਸਿਰਫ ਅਸੀਂ ਇਕੱਠ ਨਹੀਂ ਕੋਈ ਕੀਤਾ, ਅਸੀਂ ਤੇ ਇੱਕ ਬੇਨਤੀ ਕਰਨ ਆਏ ਸੀ ਵੀ ਸਾਡੀ ਬੋਲੀ ਰੋਕੀ ਜਾਵੇ। ਜੇ ਸਾਨੂੰ ਵੱਡਾ ਸੰਘਰਸ਼ ਕਰਨਾ ਪਿਆ ਤਾਂ ਅਸੀਂ ਪੰਜਾਬ ਪੱਧਰ ਤੇ ਵੱਡਾ ਸੰਘਰਸ਼ ਕਰਾਂਗੇ।
ਪੰਜਾਬ ਸਰਕਾਰ ਵੱਲੋਂ ਮੱਛੀ ਪਾਲਣ ਵਿਭਾਗ ਦੁਆਰਾ ਹਰ ਸਾਲ ਉੱਨੀ ਸੌ ਚੌਦਾਂ ਦੇ ਮੱਛੀ ਪਾਲਣ ਐਕਟ ਅਧੀਨ ਅਧਿਸੂਚਿਤ ਪਾਣੀਆਂ ਦੀਆਂ ਬੋਲੀਆਂ ਕਰਾਈਆਂ ਜਾਂਦੀਆਂ ਨੇਗੀਆਂ। ਇਹ ਬੋਲੀਆਂ ਇੱਕ ਸਾਲ ਲਈ ਹੁੰਦੀਆਂ ਨੇਗੀਆਂ ਤੇ ਸਾਡੇ ਕਾਫੀ ਡੈਮ ਨੇਗੇ, ਉਹਨਾਂ ਦੀਆਂ ਪੰਜ ਸਾਲ ਲਈ ਬੋਲੀਆਂ ਕਰਾਈਆਂ ਗਈਆਂ ਨੇ। ਇਸ ਸਾਲ ਗਿਆਰਾਂ ਜ਼ਿਲ੍ਹਿਆਂ ਦੀਆਂ ਬੋਲੀਆਂ ਹੋਣੀਆਂ ਸੀਗੀਆਂ, ਉਹਨਾਂ ਵਿੱਚੋਂ ਚਾਰ ਜ਼ਿਲ੍ਹਿਆਂ ਦੀਆਂ ਬੋਲੀਆਂ ਬੜੀਆਂ ਸਕਸੈਸਫੁਲ, ਬੜੇ ਉੱਚੇ ਰੇਟਾਂ ਦੇ ਫਾਰਮਰਾਂ ਵੱਲੋਂ ਲਈਆਂ ਗਈਆਂ ਨੇਗੀਆਂ। ਸਾਡੇ ਸੱਤ ਜ਼ਿਲ੍ਹੇ ਰਹਿੰਦੇ ਨੇਗੇ, ਉਹਨਾਂ ਦੀ ਵੀ ਅਸੀਂ ਸਰਕਾਰ ਵੱਲੋਂ ਡਿਊਟੀ ਲਗਾਈ ਗਈ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਬੋਲੀਆਂ ਕਰਵਾਉਣ ਦੀ। ਜਿਹੜੇ ਦਰਿਆ ਨੇਗੇ ਇਹ ਹਜ਼ਾਰਾਂ ਸਾਲਾਂ ਤੋਂ ਵਗਦੇ ਆ ਰਹੇ ਨੇਗੇ। ਕੋਈ ਵੀ ਆਪਣਾ ਸਤਲੁਜ ਦਰਿਆ ਹੈਗਾ, ਕੋਈ ਰਾਵੀ ਹੈ, ਕੋਈ ਬਿਆਸ ਹੈਗਾ, ਕੋਈ ਘੱਗਰ ਹੈ, ਇਹ ਕੁਦਰਤੀ ਫਲੋ ਨੇ। ਇਹ ਕਿਸੇ ਵੱਲੋਂ ਨਾ ਤਾਂ ਬਣਾਏ ਗਏ ਨੇ, ਨਾ ਹੀ ਇਹਨਾਂ ਦੇ ਉੱਤੇ ਬੰਨ੍ਹ ਲਾਏ ਗਏ ਨੇ, ਇਹ ਕੁਦਰਤੀ ਵਗਦੇ ਨੇ। ਮੱਛੀ ਪਾਲਣ ਵਿਭਾਗ ਸਿਰਫ ਇਹਦੇ ਵਿੱਚ ਜਿਹੜਾ ਪਾਣੀ ਹੈ ਉਹਦੇ ਵਿੱਚ ਜੋ ਮੱਛੀ ਹੈ ਉਹਦਾ ਠੇਕਾ ਦਿੰਦਾ ਹੈਗਾ, ਉਹਦੀ ਕੋਈ ਜ਼ਮੀਨ ਦਾ ਠੇਕਾ ਨਹੀਂ ਕਰਦਾ ਜਾਂ ਉਸੇ ਤਰ੍ਹਾਂ ਦੇ ਕੋਈ ਪਾਣੀ ਦਾ ਠੇਕਾ, ਹੋਰ ਕੋਈ ਠੇਕਾ ਨਹੀਂ, ਸਿਰਫ ਉਹਦੇ ਵਿੱਚ ਮੱਛੀ ਦਾ ਠੇਕਾ ਹੈਗਾ। ਜਿਵੇਂ ਇਹ ਠੇਕੇ ਪੰਜਾਬ ਸਰਕਾਰ ਵੱਲੋਂ ਦਿੱਤੇ ਜਾਂਦੇ ਨੇ, ਪੰਜਾਬ ਸਰਕਾਰ ਦੇ ਲਈ ਇਹ ਰੈਵਨਿਊ ਡਿਪੋਜ਼ਿਟ ਹੁੰਦਾ ਹੈਗਾ।
ਜਿਹੜੀਆਂ ਜ- ਇਹ ਇਹ ਜੇ ਕੋਈ ਇਸ ਤਰ੍ਹਾਂ ਦਾ ਮਸਲਾ ਹੈ, ਇਹਨਾਂ ਨੇ ਮੈਮੋਰੈਂਡਮ ਦਿੱਤਾ ਸੀਗਾ, ਉਹ ਅਸੀਂ ਸਰਕਾਰ ਤੱਕ ਪਹੁੰਚਾਤਾ ਸੀਗਾ। ਦੇਖੋ, ਜੋ ਵੀ ਕੋਈ ਇਹਨਾਂ ਦਾ ਮਸਲਾ ਹੈ, ਉਹ ਸਰਕਾਰ ਲੈਵਲ ਦਾ ਸਰਕਾਰ ਤੋਂ ਹੀ ਕੀਤਾ ਜਾਊਗਾ। ਅਸੀਂ ਤਾਂ ਇੱਕ ਡਿਊਟੀ ਲਗਾਈ ਗਈ ਹੈ ਸਰਕਾਰ ਵੱਲੋਂ ਇਹ ਠੇਕੇ ਕਰਾਉਣ ਦੀ ਸਾਰੇ ਜ਼ਿਲ੍ਹੇ ਦੇ ਅਫਸਰਾਂ ਦੀ, ਉਹ ਅਸੀਂ ਆਪਣੀ ਡਿਊਟੀ ਕਰਨ ਆਏ ਹਾਂਗੇ।